ਲਓ ਜੀ, ਆਪਾਂ ਪਹੁੰਚ ਗਏ ਹਾਂ ਡਾਕਟਰ ਸ਼ਾਰਦਾ ਆਯੁਰਵੈਦਿਕ ਹਸਪਤਾਲ ਵਿਖੇ। ਇੱਥੇ ਆਯੁਰਵੈਦਿਕ ਤਰੀਕੇ ਦੇ ਨਾਲ ਵੱਖ-ਵੱਖ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈ।
ਤਾਂ ਫਿਰ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਆਪਾਂ ਇੱਥੇ ਆਏ ਮਰੀਜ਼ਾਂ ਦੇ ਨਾਲ ਗੱਲਬਾਤ ਕਰਦੇ ਹਾਂ ਅਤੇ ਉਹਨਾਂ ਦਾ ਇਸ ਬਿਮਾਰੀ ਦੇ ਨਾਲ ਅਤੇ ਬਿਮਾਰੀ ਤੋਂ ਨਜਿੱਠਣ ਦੇ ਸੰਬੰਧੀ ਤਜਰਬਾ ਉਹਨਾਂ ਦੇ ਕੋਲੋਂ ਪੁੱਛਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਸਿਕੰਦਰ ਸਿੰਘ ਗੁਰਮ। ਮੈਨੂੰ ਪੇਨ ਆਪਣੇ ਡਿਸਕ ਦੀ ਰਹਿੰਦੀ ਸੀ, ਬਹੁਤ ਪ੍ਰੋਬਲਮ ਸੀ ਮੈਨੂੰ। ਐ ਘੁੰਮਣਾ ਉੱਠਣਾ ਬਹੁਤ ਜਾਣੀ ਦਰਦ ਹੁੰਦਾ ਸੀ ਤੇ ਮੈਂ ਬਹੁਤ ਡਾਕਟਰ ਨੂੰ ਦਿਖਾਇਆ, ਪਰ ਕਿਤੋਂ ਆਰਾਮ ਨਹੀਂ ਆਇਆ। ਫਿਰ ਕੋਈ ਮੇਰੇ ਦਾ ਯਾਰ ਦੋਸਤ ਨੇ ਦੱਸਿਆ ਵੀ ਮੈਡਮ ਸ਼ਾਰਦਾ ਵਾ ਇੱਥੇ ਸ਼ਹਿਰ 'ਚ, ਵੀ ਉੱਥੋਂ ਜਾ ਕੇ ਤੁਸੀਂ ਦਵਾਈ ਲਵੋ। ਪਹਿਲਾਂ ਵੀ ਚਾਰ ਪੰਜ ਮਹੀਨੇ ਮੈਂ ਦਵਾਈ ਖਾਧੀ, ਕਦੋਂ ਆਰਾਮ ਨਹੀਂ ਆਇਆ। ਹੁਣ ਮੈਂ ਇੱਥੋਂ ਸਾਲ ਹੋ ਗਿਆ ਇੱਕ ਦਵਾਈ ਲੈਂਦੇ ਨੂੰ, ਉਹਦਾ ਬਹੁਤ ਫੀਲਿੰਗ ਹੁੰਦੀ ਆ, ਪਹਿਲਾਂ ਨਾਲੋਂ ਕਾਫੀ ਠੀਕ ਆ ਜੀ ਮੈਂ।
ਭਾਈ, ਮੇਰਾ ਨਾਮ ਮਲਕੀਤ ਸਿੰਘ ਹੈ ਜੀ। ਮੈਂ ਪਹਿਲਾਂ ਗੋਡੇ ਦੀ ਸਮੱਸਿਆ ਹੈ ਮੇਰੀ ਕਾਫੀ ਚਿਰ ਤੋਂ, ਤੇ ਮੈਂ ਪਹਿਲਾਂ ਹੋਰ ਕਿਤੇ ਵੀ ਦਵਾਈ ਖਾਧੀ ਪਰ ਫਰਕ ਨਹੀਂ ਪਿਆ। ਫਿਰ ਮੈਨੂੰ ਕਿਸੇ ਨੇ ਸ਼ਾਰਦਾ ਜੀ ਦਾ ਦੱਸਿਆ, ਫਿਰ ਮੈਂ ਇਹਨਾਂ ਕੋਲ ਆਇਆ ਤੇ ਇਹਨਾਂ ਕੋਲ ਦਵਾਈ ਚੱਲਣ ਡਈ ਮੇਰੀ ਤੇ ਮੈਂ ਖਾਣ ਡਿਆ, ਹੁਣ ਬਿਲਕੁਲ ਸਹੀ ਹੈ ਜੀ।
ਸਾਡਾ ਨਾਮ ਲੱਜਾਵਤੀ ਹੈਗਾ। ਅਸੀਂ ਜੋ ਹੈ ਲੱਤਾਂ ਸੇ ਦੁਖੀ ਥੇ, ਬਹੁਤ ਜ਼ਿਆਦਾ ਦਰਦ होता था, चलने में दिक्कत ਹੁੰਦੀ ਸੀ। ਅਸੀਂ ਜੋ ਹੈ ਫਿਰ इधर ਸੁਨਿਆ कि मतलब अच्छा इलाज होता है, डॉक्टर जो है देते हैं दवाई। ਅਸੀਂ ਯੂਜ਼ ਕੀਤਾ, ਸਾਨੂੰ ਆਰਾਮ ਮਿਲਿਆ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਕੁਲਵਿੰਦਰ ਕੌਰ।